Social media influencer Misha Agarwal ਦੇ ਮੌਤ ਦੀ ਅਸਲ ਸੱਚਾਈ ਆਈ ਸਾਹਮਣੇ, ਪਰਿਵਾਰ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਲਿਖਿਆ ਗਿਆ ਲੰਬਾ ਚੌੜਾ ਨੋਟ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ Social Media influencer Misha Agarwal ਦੀ, ਜਿਨ੍ਹਾਂ ਦੀ ਚੌਵੀ ਅਪ੍ਰੈਲ ਨੂੰ ਅਚਾਨਕ ਮੌਤ ਹੋ ਜਾਂਦੀ ਹੈ। ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਪਾਈ ਜਾਂਦੀ ਹੈ ਜਿਸ ਦੇ ਵਿੱਚ Misha Agarwal ਦੀ ਮੌਤ ਦੀ ਗੱਲ ਲਿਖੀ ਜਾਂਦੀ ਹੈ, ਜਿਸ ਤੋਂ ਬਾਅਦ ਫੈਨਸ ਕਾਫੀ ਹੈਰਾਨ ਹੋ ਜਾਂਦੇ ਹੈ ਕਿਉਂਕਿ Misha Agarwal ਨੂੰ ਉਹਨਾਂ ਦੇ ਵੱਲੋਂ ਕੁਝ ਟਾਈਮ ਪਹਿਲਾਂ ਹੀ ਸੋਸ਼ਲ ਮੀਡੀਆ ਉੱਤੇ ਰੀਲਸ ਪੋਸਟ ਕਰਦਿਆਂ ਵੇਖਿਆ ਜਾਂਦਾ ਹੈ, ਜਿਸ ਦੇ ਵਿੱਚ ਮੀਸ਼ਾ ਕਾਫੀ ਹਸਮੁਖ ਅੰਦਾਜ਼ 'ਚ ਨਜ਼ਰ ਆਉਂਦੀ ਹੈ। ਕੁਝ ਟਾਈਮ ਬਾਅਦ ਇਹ ਪੋਸਟ ਜੋ ਹੈ ਸੋਸ਼ਲ ਮੀਡੀਆ ਉੱਤੋਂ ਡਿਲੀਟ ਕਰ ਦਿੱਤੀ ਜਾਂਦੀ ਹੈ, ਜਿਸ ਨੂੰ ਦੇਖ ਕੇ ਫੈਨਸ ਇਹ ਸੋਚਦੇ ਆ ਕਿ ਇਹ ਪੋਸਟ ਡਿਲੀਟ ਕਿਉਂ ਕੀਤੀ ਗਈ ਹੈ, ਕਿਤੇ ਪ੍ਰੈਂਕ ਤਾਂ ਨਹੀਂ ਹੋ ਰਿਹਾ। ਪਰ ਦੱਸ ਦਈਏ ਕਿ ਹੁਣ Misha Agarwal ਦੀ ਮੌਤ ਤੋਂ ਛੇ ਦਿਨ ਬਾਅਦ ਉਹਨਾਂ ਦੇ ਪਰਿਵਾਰ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਇੱਕ ਲੰਬਾ ਚੌੜਾ ਨੋਟ ਸ਼ੇਅਰ ਕੀਤਾ ਗਿਆ, ਜਿਸ ਦੇ ਵਿੱਚ Misha Agarwal ਦੀ ਸੱਚਾਈ, ਮੌਤ ਦੀ ਸੱਚਾਈ ਨੂੰ ਦੱਸਿਆ ਗਿਆ। ਦੱਸ ਦਈਏ ਕਿ ਮੀਸ਼ਾ ਦੇ ਜੀਜਾ ਨੇ ਉਹਨਾਂ ਦੇ ਇੰਸਟਾਗ੍ਰਾਮ ਅਕਾਊਂਟ ਉੱਤੇ ਇੱਕ ਇਮੋਸ਼ਨਲ ਪੋਸਟ ਸ਼ੇਅਰ ਕੀਤੀ ਹੈ, ਜਿਸ ਵਿੱਚ ਕਿਹਾ ਗਿਆ ਕਿ ਮੀਸ਼ਾ ਨੇ ਖੁਦਕੁਸ਼ੀ ਕਰ ਲਈ ਹੈ। ਉਹਨਾਂ ਨੇ ਲਿਖਿਆ ਕਿ ਮੀਸ਼ਾ ਲੰਬੇ ਸਮੇਂ ਤੋਂ ਡਿਪਰੈਸ਼ਨ ਦੇ ਵਿੱਚ ਸੀ ਅਤੇ ਸੋਸ਼ਲ ਮੀਡੀਆ ਉੱਤੇ ਘਟ ਰਹੇ ਫਾਲੋਅਰਸ ਕਾਰਨ ਕਾਫੀ ਪਰੇਸ਼ਾਨ ਰਹਿੰਦੀ ਸੀ। ਦਸ ਲੱਖ ਫਾਲੋਅਰਸ ਬਣਾਉਣ ਦੀ ਦੌੜ ਦੇ ਵਿੱਚ ਮੀਸ਼ਾ ਨੇ ਆਪਣੀ ਜਾਨ ਗਵਾ ਦਿੱਤੀ ਹੈ। ਮੀਸ਼ਾ ਦੇ ਜੀਜੇ ਨੇ ਦੱਸਿਆ ਕਿ ਉਸ ਦਾ ਪੂਰਾ ਧਿਆਨ ਆਪਣੇ ਇੰਸਟਾਗ੍ਰਾਮ ਫਾਲੋਅਰਸ ਅਤੇ ਯੂਟਿਊਬਰ ਸਬਸਕ੍ਰਾਈਬਰਸ ਦੇ ਉੱਤੇ ਰਹਿੰਦਾ ਸੀ। ਉਹ ਚਾਹੁੰਦੀ ਸੀ ਉਹਨਾਂ ਦੇ ਇੱਕ ਮਿਲੀਅਨ ਫਾਲੋਅਰਸ ਹੋਣ ਅਤੇ ਬਹੁਤ ਸਾਰੇ ਲੋਕ ਉਸ ਨੂੰ ਪਿਆਰ ਕਰਨ, ਪਰ ਜਦੋਂ ਉਹਨਾਂ ਦੇ ਫਾਲੋਅਰਸ ਘਟਣ ਲੱਗੇ ਤਾਂ ਉਸਨੇ ਆਪਣੇ ਆਪ ਨੂੰ ਬੇਕਾਰ ਸਮਝਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਉਹ ਅਕਸਰ ਮੈਨੂੰ ਕਹਿੰਦੀ ਸੀ ਕਿ ਜੀਜਾ, ਮੇਰੇ ਫਾਲੋਅਰਸ ਘਟ ਗਏ ਤਾਂ ਮੈਂ ਕੀ ਕਰਾਂਗੀ, ਮੇਰਾ ਕਰੀਅਰ ਖਤਮ ਹੋ ਜਾਵੇਗਾ। ਇਸ ਤੋਂ ਅੱਗੇ ਉਹਨਾਂ ਦੇ ਜੀਜਾ ਜੀ ਨਾਲ ਗੱਲ ਕਰਦੇ ਹੋਏ ਲਿਖਿਆ ਕਿ ਮੈਂ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਮੀਸ਼ਾ ਨੂੰ ਯਾਦ ਦਿਵਾਇਆ ਕਿ ਉਹ ਇੱਕ ਪ੍ਰਤਿਭਾਸ਼ਾਲੀ ਕੁੜੀ ਆ, ਉਹਨਾਂ ਕੋਲ ਐਲ ਐਲ ਬੀ ਦੀ ਡਿਗਰੀ ਹੈ, ਉਹ ਪੀ ਸੀ ਐਸ ਜੇ ਦੀ ਤਿਆਰੀ ਵੀ ਕਰ ਰਹੀ ਆ। ਉਹਨਾਂ ਕਿਹਾ ਕਿ ਮੈਂ ਉਸ ਨੂੰ ਕਈ ਵਾਰ ਕਿਹਾ ਸੀ ਕਿ ਸੋਸ਼ਲ ਮੀਡੀਆ ਸਭ ਕੁਝ ਨਹੀਂ ਹੁੰਦਾ, ਇਹ ਜ਼ਿੰਦਗੀ ਦਾ ਇੱਕ ਹਿੱਸਾ ਹੈ, ਪਰ ਉਹ ਸੁਣਨ ਨੂੰ ਬਿਲਕੁਲ ਵੀ ਤਿਆਰ ਨਹੀਂ ਸੀ। ਸੋਸ਼ਲ ਮੀਡੀਆ ਦੀ ਦੁਨੀਆ ਵਿੱਚ ਇੰਨੀ ਖੋਈ ਹੋਈ ਸੀ, ਉਹਨਾਂ ਨੂੰ ਅਸਲ ਜ਼ਿੰਦਗੀ ਦੀ ਇੰਪੋਰਟੈਂਸ ਸਮਝ ਨਹੀਂ ਆ ਰਹੀ ਸੀ। ਇਸ ਦੇ ਨਾਲ ਹੀ ਲਿਖਿਆ ਗਿਆ ਕਿ ਮੀਸ਼ਾ ਦੇ ਵਾਲਪੇਪਰ ਵਿੱਚ ਵੀ ਇਹੀ ਦਿਖਾਈ ਦਿੰਦਾ ਹੈ ਕਿ ਇੰਸਟਾਗ੍ਰਾਮ ਫਾਲੋਅਰਸ ਅਤੇ ਯੂਟਿਊਬਰ ਸਬਸਕ੍ਰਾਈਬਰਸ ਦੀ ਗਿਣਤੀ। ਮੀਸ਼ਾ ਦੇ ਘਰਦਿਆਂ ਵੱਲੋਂ ਕੈਪਸ਼ਨ ਦੇ ਵਿੱਚ ਲਿਖਿਆ ਗਿਆ ਕਿ ਇੰਸਟਾਗ੍ਰਾਮ ਅਸਲ ਦੁਨੀਆ ਨਹੀਂ ਹੈ, ਫਾਲੋਅਰਸ ਅਸਲ ਪਿਆਰ ਨਹੀਂ ਹਨ, ਕਿਰਪਾ ਕਰਕੇ ਇਸ ਨੂੰ ਸਮਝੋ। ਤਾਂ ਇਹ ਪੋਸਟ ਉਹਨਾਂ ਦੇ ਘਰਦਿਆਂ ਵੱਲੋਂ ਸ਼ੇਅਰ ਕੀਤੀ ਗਈ ਸੀ। ਦੱਸ ਦਈਏ ਕਿ ਚੌਵੀ ਅਪ੍ਰੈਲ ਨੂੰ ਮੀਸ਼ਾ ਦੇ ਵੱਲੋਂ ਉਹਨਾਂ ਦੇ ਘਰਦਿਆਂ ਦਾ ਕਹਿਣਾ ਹੈ ਕਿ ਸੁਸਾਈਡ ਕੀਤਾ ਜਾਂਦਾ ਤੇ ਉਸ ਤੋਂ ਅਗਲੇ ਦੋ ਦਿਨਾਂ ਦੇ ਵਿੱਚ ਹੀ ਮੀਸ਼ਾ ਦਾ ਬਰਥਡੇ ਆਉਂਦਾ, ਜਿਸ ਦੇ ਵਿੱਚ ਉਹ ਪੱਚੀ ਸਾਲਾਂ ਦੀ ਹੋ ਜਾਣਾ ਸੀਗਾ ਤੇ ਸੋਸ਼ਲ ਮੀਡੀਆ ਉੱਤੇ ਇੱਕ Famous Influencer ਸੀਗੀ, ਜਿਨ੍ਹਾਂ ਦੀਆਂ ਵੀਡੀਓਜ਼ ਨੂੰ ਲੋਕਾਂ ਦੇ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਸੀ।